2 ਅਕਤੂਬਰ 1998, ਆਂਧਰ ਪ੍ਰਦੇਸ਼ ਦਾ ਇੱਕ ਪਿੰਡ। ਉਹ ਪਿੰਡ ਦੇ ਵਿੱਚ ਇੱਕ ਮੰਦਿਰ ਦੇ ਵਿੱਚ ਇੱਕ ਪਰਿਵਾਰ ਜਿਹੜਾ ਮੱਥਾ ਟੇਕਣ ਜਾਂਦਾ ਦੁਸਹਿਰੇ ਵਾਲੇ ਦਿਨ। ਜਿਹੜੀ ਘਰ ਵਾਲੀ ਹੁੰਦੀ ਹੈ, ਉਹ ਮੰਦਿਰ ਦੇ ਵਿੱਚ ਮੱਥਾ ਟੇਕਣ ਜਾਂਦੀ ਹੈ ਤੇ ਬਾਹਰ ਹੁੰਦੇ ਨੇ ਦੋ ਬੱਚੇ ਤੇ ਇੱਕ ਉਹ ਬੱਚਿਆਂ ਦਾ ਪਿਤਾ। ਉਹ ਔਰਤ ਜਦੋਂ ਮੱਥਾ ਟੇਕ ਕੇ ਬਾਹਰ ਆਉਂਦੀ ਹੈ, ਉਹਦਾ ਵੱਡਾ ਬੇਟਾ ਉੱਥੇ ਹੁੰਦਾ, ਪਰ ਉਹਦਾ ਛੋਟਾ 6 ਮਹੀਨੇ ਦਾ ਬੇਟਾ ਤੇ ਉਹਦਾ ਪਤੀ ਉੱਥੇ ਨਹੀਂ ਦਿਖਦੇ ਉਹਨੂੰ। ਜਦੋਂ ਆਲੇ ਦੁਆਲੇ ਦੇਖਿਆ ਜਾਂਦਾ, ਪੁੱਛਿਆ ਜਾਂਦਾ ਤੇ ਉਹਦਾ ਪਤੀ ਤੇ ਉਹਦਾ ਬੱਚਾ ਉਹਦੇ ਕਿਤੇ ਨੇੜੇ ਤੇੜੇ ਉਹਨਾਂ ਨੂੰ ਕਿਤੇ ਵੀ ਨਹੀਂ ਮਿਲਦੇ। ਦਿਨ ਬੀਤਦੇ ਨੇ, ਲੱਭਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਉਹ ਕਿਤੇ ਵੀ ਨਹੀਂ ਮਿਲਦੇ। ਦਿਨ ਸਾਲ ਬੀਤ ਜਾਂਦੇ ਨੇ, ਪਰ ਉਹ ਪਿਓ ਪੁੱਤਰਾਂ ਦਾ ਕੋਈ ਵੀ ਪਤਾ ਨਹੀਂ ਲੱਗਦਾ। ਅੱਜ ਦੀ ਘਟਨਾ ਦੀ ਸ਼ੁਰੂਆਤ ਕਰਦੇ ਹਾਂ। ਆਂਧਰ ਪ੍ਰਦੇਸ਼ ਦਾ ਜ਼ਿਲ੍ਹਾ ਸ੍ਰੀ ਸੱਤਿਆ ਸਾਈ, ਉਹਦੇ ਅਧੀਨ ਪੈਂਦਾ ਥਾਣਾ ਗੁੜੀ ਬੰਦਾ ਤੇ ਥਾਣੇ ਦੇ ਅਧੀਨ ਪੈਂਦਾ ਪਿੰਡ ਦਿਨੇਹੱਟੀ। ਘਟਨਾ 25 ਨਵੰਬਰ 2024। ਉਸ ਪਿੰਡ ਦੇ ਵਿੱਚ ਇੱਕ ਆਮ ਘਰ ਦੇ ਵਿੱਚ, ਆਮ ਕਿਸਾਨ ਦੇ ਘਰ ਆਮ ਜਿਹੇ ਬੰਦੇ ਦਾ ਵਿਆਹ ਹੁੰਦਾ, ਪਰ ਪੂਰੇ ਪਿੰਡ ਦੇ ਵਿੱਚ ਚੱਪੇ ਚੱਪੇ ਦੇ ਵਿੱਚ ਪੁਲਿਸ ਲੱਗੀ ਹੁੰਦੀ ਹੈ ਸਿਵਲ ਵਰਦੀ ਦੇ ਵਿੱਚ, ਤੇ ਪੁਲਿਸ ਦੀਆਂ ਅੱਖਾਂ ਕਿਸੇ ਦੀ ਭਾਲ ਦੇ ਵਿੱਚ ਹੁੰਦੀਆਂ ਨੇ। ਜਿਵੇਂ ਕੋਈ ਸ਼ਖਸ ਆਉਂਦਾ, ਉਵੇਂ ਪੁਲਿਸ ਵਾਲੇ ਦੀਆਂ ਨਜ਼ਰਾਂ ਉਹਨੂੰ ਘੂਰਨਾ ਸ਼ੁਰੂ ਕਰ ਦਿੰਦੀਆਂ ਨੇ। ਜਿਸ ਘਰ ਦੇ ਵਿੱਚ ਵਿਆਹ ਹੁੰਦਾ, ਉੱਥੇ ਵੀ ਉਸ ਘਰ ਦੇ ਵਿੱਚ ਵੀ ਚੱਪੇ ਚੱਪੇ ਦੇ ਵਿੱਚ ਪੁਲਿਸ ਹੁੰਦੀ ਹੈ, ਪਰ ਸਿਵਲ ਵਰਦੀ ਦੇ ਵਿੱਚ। ਜਿਹੜੇ ਘਰ ਦੇ ਮਾਲਕ ਹੁੰਦੇ ਨੇ, ਜਿਨ੍ਹਾਂ ਦਾ ਕਹਿ ਲਈਏ ਵੀ ਬੱਚੇ ਦਾ ਵਿਆਹ ਹੁੰਦਾ, ਉਹਨਾਂ ਨੂੰ ਹੋਰ ਬੜੇ ਕੰਮ ਹੁੰਦੇ ਨੇ, ਹੋਰ ਬੜੀਆਂ ਟੈਨਸ਼ਨਾਂ ਹੁੰਦੀਆਂ ਨੇ, ਪਰ ਉਹਨਾਂ ਦੇ ਚਿਹਰੇ ਦੇ ਉੱਪਰ ਇੱਕ ਐਸੀ ਟੈਨਸ਼ਨ ਹੁੰਦੀ ਹੈ ਤੇ ਅੱਖਾਂ ਦੇ ਵਿੱਚ ਖੌਫ ਹੁੰਦਾ। ਹੁਣ ਉਹਨਾਂ ਦੇ ਘਰ ਦੇ ਵਿੱਚ ਵੀ ਚੱਪੇ ਚੱਪੇ ਦੇ ਵਿੱਚ ਪੁਲਿਸ ਹੁੰਦੀ ਹੈ। ਪੁਲਿਸ ਦੀਆਂ ਨਜ਼ਰਾਂ ਹਰ ਵਾਰ ਉਹਨਾਂ ਤੇ ਮਿਲਦੀਆਂ ਨੇ ਤੇ ਉਹਨਾਂ ਵੱਲੋਂ ਇੱਕ ਇਸ਼ਾਰਾ ਕੀਤਾ ਜਾਂਦਾ। ਉਸ ਤੋਂ ਬਾਅਦ ਫਿਰ ਉਹੀ ਵਿਆਹ ਦਾ ਕੰਮ ਜਿਹੜਾ ਰੂਟੀਨ ਦਾ ਉਹ ਚੱਲਦਾ ਰਹਿੰਦਾ। ਜਦੋਂ ਵੀ ਕੋਈ ਨਵਾਂ ਪ੍ਰਾਹੁਣਾ ਕਹਿ ਲਈਏ ਘਰ ਦੇ ਵਿੱਚ ਆਉਂਦਾ, ਉਸੇ ਸਮੇਂ ਉਹ ਪੁਲਿਸ ਵਾਲਿਆਂ ਦੀਆਂ ਨਜ਼ਰਾਂ ਘਰਦਿਆਂ ਨਾਲ ਮਿਲਦੀਆਂ ਨੇ, ਪਰ ਘਰਦਿਆਂ ਵੱਲੋਂ ਨਾਂਹ ਦੇ ਵਿੱਚ ਸਿਰ ਹਿਲਾਇਆ ਜਾਂਦਾ ਤੇ ਉਦੋਂ ਬਾਅਦ ਉਹ ਪੁਲਿਸ ਵਾਲੇ ਚੁੱਪਚਾਪ ਆਪਣੀ ਜਗ੍ਹਾ ਤੇ ਖੜੇ ਰਹਿੰਦੇ ਨੇ ਜਾਂ ਕੋਈ ਕਹਿ ਲਈਏ ਵੀ ਕੰਮਕਾਰ ਕਰਦੇ ਰਹਿੰਦੇ ਨੇ, ਕਿਸੇ ਨੂੰ ਸ਼ੱਕ ਨਾ ਹੋਵੇ। ਹੁਣ ਇਹ ਸਾਰਾ ਕੁਝ ਚੱਲਦਾ ਹੁੰਦਾ। ਉਸੇ ਸਮੇਂ ਉਸ ਘਰ ਦੇ ਵਿੱਚ ਇੱਕ ਅਧੇੜ ਉਮਰ ਦੇ ਬੰਦਾ, ਕਹਿ ਲਈਏ ਵੀ 55 ਸਾਲ ਦੀ ਉਮਰ ਦੇ ਬੰਦੇ ਦੀ ਐਂਟਰੀ ਹੁੰਦੀ ਹੈ। ਜਿਵੇਂ ਉਹਦੀ ਐਂਟਰੀ ਹੁੰਦੀ ਹੈ ਤੇ ਜਿਹੜੇ ਪੁਲਿਸ ਵਾਲੇ ਹੁੰਦੇ ਨੇ, ਉਹਨਾਂ ਦੀਆਂ ਨਜ਼ਰਾਂ ਉਹ ਬੰਦੇ ਤੋਂ ਹਟ ਕੇ ਫਿਰ ਘਰ ਵਾਲਿਆਂ ਤੇ ਜਾਂਦੀਆਂ ਨੇ ਤੇ ਘਰ ਵਾਲਿਆਂ ਦੇ ਉਸ ਸਮੇਂ ਜਿਹੜਾ ਇਸ਼ਾਰਾ ਹੁੰਦਾ ਉਹ ਹਾਂ ਦੇ ਵਿੱਚ ਹੁੰਦਾ। ਉਸੇ ਸਮੇਂ ਸਿਵਲ ਡਰੈਸ ਦੇ ਵਿੱਚ ਜਿਹੜੇ ਪੁਲਿਸ ਵਾਲੇ ਹੁੰਦੇ ਨੇ, ਉਹ ਬੰਦੇ ਦੇ ਆਲੇ ਦੁਆਲੇ ਹੋ ਕੇ ਉਹਨੂੰ ਘੇਰ ਲੈਂਦੇ ਨੇ। ਉਹ ਤੋਂ ਉਹਦਾ ਨਾਂ ਪੁੱਛਿਆ ਜਾਂਦਾ, ਉਹਨੂੰ ਕਿਹਾ ਜਾਂਦਾ ਵੀ ਤੇਰਾ ਨਾਂ ਟਿੱਪੇ ਸਵਾਮੀ ਹੈ। ਉਹਦਾ ਕਹਿਣਾ ਹੁੰਦਾ, ਉਹ ਇੱਕਦਮ ਘਬਰਾ ਜਾਂਦਾ ਬੰਦਾ, ਉਹ ਕਹਿਣਾ ਵੀ ਮੇਰਾ ਨਾਮ ਜਿਹੜਾ ਕ੍ਰਿਸ਼ਨਾ ਗੌਂਡਾ ਹੈ। ਉਹ ਨਹੀਂ ਮੰਨਦਾ। ਫਿਰ ਉਹ ਘਰਦਿਆਂ ਤੋਂ ਪੁੱਛਦੇ ਨੇ ਤੇ ਘਰਦਿਆਂ ਦਾ ਕਹਿਣਾ ਹੁੰਦਾ ਵੀ ਇਹ ਟਿੱਪੇ ਸਵਾਮੀ ਹੈ। ਉਦੋਂ ਬਾਅਦ ਉਹ ਪੁਲਿਸ ਵਾਲੇ ਉਹਨੂੰ ਗ੍ਰਿਫਤਾਰ ਕਰਦੇ ਨੇ। ਗ੍ਰਿਫਤਾਰ ਕਰਕੇ ਉਹਨੂੰ ਆਪਣੇ ਨਾਲ ਥਾਣੇ ਲੈ ਜਾਂਦੇ ਨੇ। ਹਾਲਾਂਕਿ ਉਹ ਬੰਦਾ ਰੌਲਾ ਪਾਉਂਦਾ ਰਹਿੰਦਾ ਵੀ ਮੇਰਾ ਨਾਮ ਕ੍ਰਿਸ਼ਨੇ ਗੌਂਡਾ, ਮੇਰਾ ਨਾਮ ਟਿੱਪੇ ਸਵਾਮੀ ਨਹੀਂ।
ਉਸ ਤੋਂ ਬਾਅਦ ਥਾਣੇ ਲਿਜਾ ਕੇ ਉਹ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ। ਜਦੋਂ ਤੋਂ ਪੁੱਛਗਿੱਛ ਕਰਦੇ ਨੇ ਤਾਂ ਉਹਦਾ ਕਹਿਣਾ ਹੁੰਦਾ, ਉਹ ਸਾਹਮਣੇ ਆਪਣੇ ਡਾਕੂਮੈਂਟ ਰੱਖਦਾ ਕ੍ਰਿਸ਼ਨੇ ਗੌਂਡਾ ਦੇ, ਤੇ ਉਹ ਕਹਿੰਦਾ ਵੀ ਮੇਰੇ ਪਿੰਡ ਤੇ ਜਾ ਕੇ ਪੁੱਛ ਲਓ, ਮੇਰੇ ਪਿੰਡ ਦੇ ਵਿੱਚ ਮੈਨੂੰ ਸਾਰੇ ਜਾਣਦੇ ਨੇ, ਕ੍ਰਿਸ਼ਨੇ ਗੌਂਡਾ ਮੇਰਾ ਨਾਮ ਹੈ, ਇਹ ਮੇਰੇ ਡਾਕੂਮੈਂਟ ਨੇ। ਹੁਣ ਪੁਲਿਸ ਵਾਲੇ ਵੀ ਚੱਕਰ ਦੇ ਵਿੱਚ ਪੈ ਜਾਂਦੇ ਨੇ ਵੀ ਡਾਕੂਮੈਂਟ ਵੀ ਜਿਹੜੇ ਹੁੰਦੇ ਨੇ ਉਹ ਵੀ ਕ੍ਰਿਸ਼ਨਾ ਗੌਂਡਾ, ਤੇ ਇਹ ਕਹਿ ਰਿਹਾ ਵੀ ਆਪਣੇ ਪਿੰਡ ਦੇ ਵਿੱਚ ਮੇਰੇ ਜਾ ਕੇ ਪੁੱਛ ਲਓ, ਉੱਥੇ ਵੀ ਮੈਨੂੰ ਲੋਕ ਜਾਣਦੇ ਨੇ, ਉਹ ਕ੍ਰਿਸ਼ਨੇ ਗੌਂਡਾ ਹੁੰਦਾ ਇਹਦਾ ਨਾਮ। ਫਿਰ ਉਸ ਘਰ ਦੇ ਵਿੱਚ ਜਿਹਦੇ ਘਰ ਦੇ ਵਿੱਚ ਵਿਆਹ ਹੁੰਦਾ ਉਹਨਾਂ ਨੂੰ ਬੁਲਾਇਆ ਜਾਂਦਾ। ਉਹਨਾਂ ਨੂੰ ਬੁਲਾ ਕੇ ਫਿਰ ਉਹ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਤੇ ਉਹਨਾਂ ਦਾ ਕਹਿਣਾ ਹੁੰਦਾ ਵੀ ਨਹੀਂ, ਇਹ ਟਿੱਪੇ ਸਵਾਮੀ ਹੈ। ਉਹ ਜਿਹੜੇ ਘਰ ਦੇ ਹੁੰਦੇ ਨੇ ਉਹ ਇਸ ਸ਼ਖਸ ਦੀ ਭੈਣ, ਜੀਜਾ ਤੇ ਇੱਕ ਇਹਦੀ ਪਤਨੀ ਹੁੰਦੀ ਹੈ। ਇਹਦੀ ਪਤਨੀ ਹੁੰਦੀ ਹੈ, ਉਹ ਤੋਂ ਵੀ ਪੁੱਛਿਆ ਜਾਂਦਾ ਤੇ ਉਹਦਾ ਕਹਿਣਾ ਹੁੰਦਾ ਵੀ ਇਹ ਮੇਰਾ ਪਤੀ ਟਿੱਪੇ ਸਵਾਮੀ ਹੈ। ਹੁਣ ਇਹ ਸਾਰਾ ਕੁਝ ਜਦੋਂ ਚੱਲਦਾ ਹੈ, ਪਿੰਡ ਦਿਆਂ ਤੋਂ ਵੀ ਪੁੱਛਿਆ ਜਾਂਦਾ ਹੈ ਤੇ ਘਰ ਦੇ ਵੀ ਜਦੋਂ ਗਵਾਹੀ ਦਿੰਦੇ ਨੇ, ਪਰ ਉਹ ਬੰਦਾ ਆਪਣੀ ਜਿੱਦ ਤੇ ਅੜਿਆ ਹੁੰਦਾ। ਹੁਣ ਪੁਲਿਸ ਫਸ ਜਾਂਦੀ ਹੈ ਤੇ ਪੁਲਿਸ ਨੂੰ ਜਦੋਂ ਯਕੀਨ ਹੋ ਜਾਂਦਾ, ਸਾਰਾ ਪਿੰਡ ਦਾ ਕਹਿਣਾ ਹੁੰਦਾ ਵੀ ਇਹ ਟਿੱਪੇ ਸਵਾਮੀ ਹੈ, ਪੁਲਿਸ ਫਿਰ ਆਪਣੇ ਹਿਸਾਬ ਨਾਲ ਪੁੱਛਗਿੱਛ ਕਰਦੀ ਹੈ। ਤੇ ਪੁਲਿਸ ਜਦੋਂ ਆਪਣੇ ਹਿਸਾਬ ਨਾਲ ਪੁੱਛਗਿੱਛ ਕਰਦੀ ਹੈ, ਫਿਰ ਗੂੰਗੇ ਵੀ ਬੋਲਦੇ ਨੇ ਤੇ ਫਿਰ ਉਹ ਕ੍ਰਿਸ਼ਨੇ ਗੌਂਡਾ ਔਰ ਟਿੱਪੇ ਸਵਾਮੀ ਉਹ ਵੀ ਬੋਲਣਾ ਸ਼ੁਰੂ ਕਰਦਾ। ਦੀਨੇ ਹੱਟੀ ਪਿੰਡ ਦੇ ਵਿੱਚ ਇੱਕ ਪਰਿਵਾਰ ਰਹਿੰਦਾ ਸੀ, ਟਿੱਪੇ ਸਵਾਮੀ, ਉਹਦੀ ਪਤਨੀ ਕਰੀਅੰਮਾ ਤੇ ਦੋ ਇਹਨਾਂ ਦੇ ਬੱਚੇ ਸੀ। ਸਾਰਾ ਕੁਝ ਠੀਕ ਠਾਕ ਚੱਲਦਾ ਹੁੰਦਾ, ਛੋਟਾ ਜਿਹਾ ਇੱਕ ਕਿਸਾਨ ਹੁੰਦਾ। ਇਹਨਾਂ ਦੇ ਘਰ ਜਦੋਂ ਦੂਜਾ ਬੱਚਾ ਜਨਮ ਲੈਂਦਾ, ਇਹਨਾਂ ਦੇ ਘਰ ਲੜਾਈ ਝਗੜੇ ਸ਼ੁਰੂ ਹੋ ਜਾਂਦੇ ਨੇ। ਲੜਾਈ ਝਗੜਿਆਂ ਦਾ ਕਾਰਨ ਹੁੰਦਾ ਟਿੱਪੇ ਸਵਾਮੀ ਦਾ ਆਪਣੀ ਪਤਨੀ ਦੇ ਉੱਪਰ ਸ਼ੱਕ। ਉਹਦਾ ਕਹਿਣਾ ਹੁੰਦਾ ਵੀ ਤੇਰਾ ਅਫੇਅਰ ਕਿਸੇ ਹੋਰ ਨਾਲ ਹੈ, ਇਹ ਜਿਹੜਾ ਬੱਚਾ ਹੈ ਮੇਰਾ ਨਹੀਂ, ਇਹ ਬੱਚਾ ਕਿਸੇ ਹੋਰ ਦਾ। ਇਹ ਗੱਲ ਤੋਂ ਲੈ ਕੇ ਹੁਣ ਕਰੀਅੰਮਾ ਦਾ ਕਹਿਣਾ ਹੁੰਦਾ ਵੀ ਤੇਰਾ ਦਿਮਾਗ ਖਰਾਬ ਹੈ, ਜੇ ਕਿਸੇ ਨਾਲ ਮੇਰਾ ਅਫੇਅਰ ਹੈ ਤਾਂ ਤੂੰ ਉਹਨੂੰ ਸਾਬਤ ਕਰ ਜਾਂ ਮੈਨੂੰ ਦੱਸ ਵੀ ਮੇਰਾ ਅਫੇਅਰ ਕਿਹਦੇ ਨਾਲ ਹੈ। ਹਾਲਾਂਕਿ ਇਸ ਗੱਲ ਦਾ ਜਵਾਬ ਨਹੀਂ ਹੁੰਦਾ, ਪਰ ਟਿੱਪੇ ਸਵਾਮੀ ਦੇ ਦਿਮਾਗ ਦੇ ਵਿੱਚ ਇੱਕ ਸ਼ੱਕ ਘਰ ਕਰ ਜਾਂਦਾ ਵੀ ਇਹਦਾ ਕਿਸੇ ਹੋਰ ਨਾਲ ਅਫੇਅਰ ਹੈ। ਇਸ ਗੱਲ ਨੂੰ ਲੈ ਕੇ ਇਹਨਾਂ ਦੇ ਘਰ ਲੜਾਈ ਝਗੜੇ ਰਹਿਣੇ ਸ਼ੁਰੂ ਹੋ ਜਾਂਦੇ ਨੇ। ਇਹ ਲੜਾਈ ਝਗੜੇ ਵੱਧਦੇ ਜਾਂਦੇ ਨੇ, ਨਾਲ ਨਾਲ ਸਮਾਂ ਜਿਹੜਾ ਉਹ ਵੀ ਆਪਣੀ ਰਫ਼ਤਾਰ ਤੁਰਿਆ ਜਾਂਦਾ ਤੇ ਜਿਹੜਾ ਬੱਚਾ ਪੈਦਾ ਹੋਇਆ ਸੀ ਉਹ ਬੱਚਾ 6 ਮਹੀਨੇ ਦਾ ਹੋ ਜਾਂਦਾ ਤੇ ਆ ਜਾਂਦਾ ਦੁਸਹਿਰੇ ਦਾ ਦਿਨ 2 ਅਕਤੂਬਰ 1998। ਸਾਰਾ ਪਰਿਵਾਰ ਪਿੰਡ ਦੇ ਵਿੱਚ ਮੰਦਿਰ ਹੁੰਦਾ, ਉਹ ਮੰਦਿਰ ਦੇ ਵਿੱਚ ਜਾਂਦੇ ਨੇ ਮੱਥਾ ਟੇਕਣ ਵਾਸਤੇ। ਉੱਥੇ ਜਦੋਂ ਜਾਂਦੇ ਨੇ ਤੇ ਜਿਹੜਾ ਟਿੱਪੇ ਸਵਾਮੀ ਹੁੰਦਾ ਇਹ ਬਾਹਰ ਖੜਾ ਹੋ ਜਾਂਦਾ ਆਪਣੇ ਦੋਨੋਂ ਬੱਚਿਆਂ ਨੂੰ ਲੈ ਕੇ, ਤੇ ਜਿਹੜੀ ਕਰੀਅੰਮਾ ਹੁੰਦੀ ਹੈ ਉਹ ਅੰਦਰ ਮੱਥਾ ਟੇਕਣ ਚਲੀ ਜਾਂਦੀ ਹੈ। ਤੇ ਮੱਥਾ ਟੇਕ ਕੇ ਜਦੋਂ ਵਾਪਸ ਆਉਂਦੀ ਹੈ, ਉਹਦਾ ਵੱਡਾ ਬੇਟਾ ਤਾਂ ਉੱਥੇ ਹੁੰਦਾ ਜਿਹਦੀ ਉਮਰ ਉਦੋਂ 3 3.5 ਸਾਲ ਸੀ, ਪਰ ਜਿਹੜਾ ਉਹਦਾ ਪਤੀ ਟਿੱਪੇ ਸਵਾਮੀ ਤੇ ਉਹਦਾ ਛੋਟਾ ਬੇਟਾ ਜਿਹੜਾ 6 ਮਹੀਨੇ ਦਾ ਸ਼ਿਵ ਲੰਗਈਆ, ਉਹ ਉੱਥੇ ਨਹੀਂ ਹੁੰਦਾ। ਉਹ ਆਲੇ ਦੁਆਲੇ ਦੇਖਦੀ ਹੈ, ਮੰਦਿਰ ਦੇ ਵਿੱਚ ਦੇਖਿਆ ਜਾਂਦਾ, ਮੰਦਿਰ ਦੇ ਬਾਹਰ ਦੇਖਦੀ ਹੈ, ਫਿਰ ਉਹ ਦੇਖਦੀ ਹੈ ਹੋ ਸਕਦਾ ਉਹ ਘਰੇ ਚਲੇ ਗਏ ਹੋਣ। ਘਰ ਜਾ ਕੇ ਦੇਖਦੀ ਹੈ, ਘਰੇ ਵੀ ਨਹੀਂ ਹੁੰਦਾ। ਆਲੇ ਦੁਆਲੇ ਗੁਆਂਢੀਆਂ ਦੇ ਪਤਾ ਕੀਤਾ ਜਾਂਦਾ, ਫਿਰ ਪਿੰਡ 'ਚ ਲੱਭਿਆ ਜਾਂਦਾ, ਪਰ ਜਿਹੜਾ ਟਿੱਪੇ ਸਵਾਮੀ ਹੁੰਦਾ ਤੇ ਉਹਦੇ ਬੇਟੇ 6 ਮਹੀਨੇ ਦਾ ਜਿਹੜਾ ਹੁੰਦਾ, ਉਹਦਾ ਕਿਤੇ ਵੀ ਪਤਾ ਨਹੀਂ ਲੱਗਦਾ। ਫਿਰ ਰਿਸ਼ਤੇਦਾਰਾਂ ਨਾਲ ਗੱਲ ਕੀਤੀ ਜਾਂਦੀ ਹੈ, ਆਲੇ ਦੁਆਲੇ ਹਰੇਕ ਜਗ੍ਹਾ ਪਤਾ ਕੀਤਾ ਜਾਂਦਾ, ਰਿਸ਼ਤੇਦਾਰੀਆਂ ਦੇ ਵਿੱਚ, ਆਲੇ ਦੁਆਲੇ ਪਿੰਡਾਂ ਦੇ ਵਿੱਚ, ਜਿੱਥੇ ਉਹ ਜਾ ਸਕਦਾ ਸੀ ਉੱਥੇ ਵੀ ਤੇ ਜਿੱਥੇ ਨਹੀਂ ਜਾ ਸਕਦਾ ਸੀ ਉੱਥੇ ਵੀ ਪਤਾ ਕੀਤਾ ਜਾਂਦਾ।
ਪਰ ਜਿਹੜਾ ਟਿੱਪੇ ਸਵਾਮੀ ਹੁੰਦਾ, ਇਹਦਾ ਕਿਤੇ ਵੀ ਪਤਾ ਨਹੀਂ ਲੱਗਦਾ। ਹੁਣ ਇਹ 2 ਅਕਤੂਬਰ 1998 ਦੀ ਘਟਨਾ ਹੁੰਦੀ ਹੈ ਤੇ ਜਿਹੜੀ ਕਰੀਅੰਮਾ ਹੁੰਦੀ ਹੈ, ਇਹ ਗੁੜੀ ਬੰਦਾ ਪੁਲਿਸ ਸਟੇਸ਼ਨ ਦੇ ਵਿੱਚ ਜਾ ਕੇ 18 ਅਕਤੂਬਰ 1998 ਨੂੰ ਰਿਪੋਰਟ ਲਿਖਾਉਂਦੀ ਹੈ। ਉਹਦਾ ਕਹਿਣਾ ਹੁੰਦਾ ਵੀ ਮੇਰਾ ਪਤੀ ਤੇ ਮੇਰਾ 6 ਮਹੀਨੇ ਦਾ ਬੇਟਾ ਮੰਦਰ ਦੇ ਵਿੱਚੋਂ ਕਿਤੇ ਗਾਇਬ ਹੋ ਗਏ, ਉਹ ਹਜੇ ਤੱਕ ਨਹੀਂ ਆਏ। ਹੁਣ ਨਾ ਤਾਂ ਕਿਸੇ ਰਿਸ਼ਤੇਦਾਰ ਨੂੰ ਪਤਾ ਸੀ ਵੀ ਵਿੱਚੋਂ ਗੱਲ ਕੀ ਹੈ, ਪਰ ਕਰੀਅੰਮਾ ਨੂੰ ਜ਼ਰੂਰ ਪਤਾ ਸੀ। ਪੁਲਿਸ ਵਾਲੇ ਪੁੱਛਦੇ ਨੇ ਵੀ ਇੰਨੇ ਦਿਨਾਂ ਬਾਅਦ ਤੁਸੀਂ ਰਿਪੋਰਟ ਲਿਖਾਉਣ ਆਏ ਹੋ, ਇੰਨੇ ਦਿਨਾਂ ਤੇ ਉਹ ਦੋਨੋਂ ਜਣੇ ਗਾਇਬ ਨੇ, ਵੀ ਸਾਰਾ ਮਾਮਲਾ ਕੀ ਹੈ, ਸਾਨੂੰ ਵਿਸਥਾਰ ਨਾਲ ਦੱਸੋ। ਤਾਂ ਕਰੀਅੰਮਾ ਦਾ ਕਹਿਣਾ ਹੁੰਦਾ ਵੀ ਜਿਹੜਾ ਉਹਦਾ ਪਤੀ ਹੁੰਦਾ ਟਿੱਪੇ ਸਵਾਮੀ, ਉਹਦੇ ਉੱਤੇ ਸ਼ੱਕ ਕਰਦਾ ਸੀ ਵੀ ਕਿਸੇ ਹੋਰ ਨਾਲ ਅਫੇਅਰ ਹੈ, ਇਹ ਬੱਚਾ ਕਿਸੇ ਹੋਰ ਦਾ। ਤੇ ਇਸ ਗੱਲ ਨੂੰ ਲੈ ਕੇ ਲੜਾਈ ਝਗੜੇ ਹੁੰਦੇ ਸੀ, ਪਰ ਮੈਨੂੰ ਇਹ ਨਹੀਂ ਸੀ ਪਤਾ ਵੀ ਇੱਕ ਦਿਨ ਉਹ ਮੇਰੇ ਬੇਟੇ ਨੂੰ ਲੈ ਕੇ ਕਿਤੇ ਗਾਇਬ ਹੀ ਹੋ ਜਾਏਗਾ। ਤੇ ਅਸੀਂ ਲੱਭਣ ਦੀ ਕੋਸ਼ਿਸ਼ ਕੀਤੀ ਵੀ ਇੱਕ ਪਿਓ ਆਪਣੇ ਬੱਚੇ ਨੂੰ ਲੈ ਕੇ ਕਿੱਥੇ ਜਾ ਸਕਦਾ ਤੇ 6 ਮਹੀਨੇ ਦੇ ਬੱਚੇ ਨੂੰ ਕਿੰਨੀ ਦੇਰ ਸੰਭਾਲ ਸਕਦਾ। ਅਸੀਂ ਲੱਭਣ ਦੀ ਕੋਸ਼ਿਸ਼ ਕੀਤੀ, ਪਰ ਜਦੋਂ ਨਹੀਂ ਲੱਭਿਆ ਫਿਰ ਅਸੀਂ ਪੁਲਿਸ ਸਟੇਸ਼ਨ ਦੇ ਵਿੱਚ ਆਏ ਹਾਂ। ਹੁਣ ਪੁਲਿਸ ਨੂੰ ਜਿਹੜਾ ਮੋਟਿਵ ਸਮਝ ਆ ਚੁੱਕਿਆ ਸੀ ਵੀ ਇਹ ਉਹਦੇ ਦਿਮਾਗ ਦੇ ਵਿੱਚ ਜਿਹੜਾ ਸ਼ੱਕ ਸੀ, ਉਹਦੇ ਕਾਰਨ ਉਸ ਬੱਚੇ ਨੂੰ ਲੈ ਕੇ ਗਿਆ। ਉਹ ਜੇ ਕਿਸੇ ਨੂੰ ਲਿਜਾਣਾ ਹੁੰਦਾ ਤਾਂ ਆਪਣੇ ਦੂਜੇ ਬੱਚੇ ਨੂੰ ਵੀ ਲਿਜਾ ਸਕਦਾ ਸੀ ਜਾਂ ਦੋਨਾਂ ਨੂੰ ਲਿਜਾ ਸਕਦਾ ਸੀ। ਪਰ ਹੁਣ ਉਹਨਾਂ ਨੂੰ ਸ਼ੰਕਾ ਹੁੰਦੀ ਹੈ ਵੀ ਹੋ ਸਕਦਾ ਉਸ ਬੱਚੇ ਦੇ ਨਾਲ ਕੁਛ ਨਾ ਕੁਛ ਕਰ ਨਾ ਦਿੱਤਾ ਹੋਵੇ ਜਾਂ ਕਰ ਨਾ ਦੇਵੇ, ਤੇ ਪੁਲਿਸ ਉਹਦੀ ਭਾਲ ਕਰਨੀ ਸ਼ੁਰੂ ਕਰਦੀ ਹੈ, ਪਰ ਟਿੱਪੇ ਸਵਾਮੀ ਦਾ ਕਿਤੇ ਵੀ ਪਤਾ ਨਹੀਂ ਲੱਗਦਾ। ਹੁਣ ਵਕਤ ਆਪਣੇ ਪਹੀਆ ਜਿਹੜਾ ਵਕਤ ਦਾ ਉਹ ਚੱਲਦਾ ਰਹਿੰਦਾ, ਹੌਲੀ ਹੌਲੀ ਸਮੇਂ ਬੀਤਣਾ ਸ਼ੁਰੂ ਹੋ ਜਾਂਦਾ। ਸ਼ੁਰੂ ਸ਼ੁਰੂ ਦੇ ਵਿੱਚ ਪੁਲਿਸ ਬੜੇ ਜ਼ੋਰ ਸ਼ੋਰ ਦੇ ਨਾਲ ਲੱਭਣਾ ਸ਼ੁਰੂ ਕਰਦੀ ਹੈ, ਪਰ ਦਿਨ ਬੀਤਣੇ ਸ਼ੁਰੂ ਹੁੰਦੇ ਨੇ, ਮਹੀਨੇ ਬੀਤਣੇ ਸ਼ੁਰੂ ਹੁੰਦੇ ਨੇ, ਟਿੱਪੇ ਸਵਾਮੀ ਦਾ ਕਿਤੇ ਵੀ ਪਤਾ ਨਹੀਂ ਲੱਗਦਾ। ਉਹ ਜਿਹੜਾ ਮੰਦਿਰ ਸੀ, ਉਹ ਮੰਦਿਰ ਦੇ ਨਾਲ ਹੀ ਇੱਕ ਅੰਬਾਂ ਦਾ ਬਾਗ ਸੀ। ਉਹ ਬਾਗ ਦੇ ਵਿੱਚ ਇੱਕ ਦਿਨ ਮਜ਼ਦੂਰ ਕੰਮ ਕਰਦੇ ਹੁੰਦੇ ਨੇ ਤੇ ਜਦੋਂ ਕੰਮ ਕਰਦਿਆਂ ਪਾਣੀ ਪੂਣੀ ਲੱਗਦਾ, ਗੋਡ ਗਡਾਈ ਕਰਦਿਆਂ ਉਹਨਾਂ ਨੂੰ ਇੱਕ ਜਗ੍ਹਾ ਤੇ ਕੁਝ ਮਹਿਸੂਸ ਹੁੰਦਾ ਵੀ ਇੱਥੇ ਜਗ੍ਹਾ ਜਿਹੜੀ ਪੋਲੀ ਹੈ, ਜਿਵੇਂ ਕਿਸੇ ਨੇ ਪਹਿਲਾਂ ਪੱਟੀ ਹੋਵੇ ਤੇ ਫਿਰ ਇੱਥੇ ਦੱਬਿਆ ਹੋਵੇ ਕੁਝ। ਉਹ ਜਦੋਂ ਜਗ੍ਹਾ ਪੱਟਦੇ ਨੇ ਤਾਂ ਉਹ ਹੈਰਾਨ ਰਹਿ ਜਾਂਦੇ ਨੇ, ਇੱਕ ਛੋਟੇ ਬੱਚੇ ਦੇ ਅਵਸ਼ੇਸ਼ ਮਿਲਦੇ ਨੇ ਉਹਨਾਂ ਨੂੰ ਉੱਥੇ, ਕਹਿ ਲਈਏ ਵੀ ਇੱਕ ਕੰਕਾਲ ਮਿਲਦਾ। ਹੁਣ ਉਹ ਪੁਲਿਸ ਨੂੰ ਸੂਚਿਤ ਕਰਦੇ ਨੇ। ਪੁਲਿਸ ਜਦੋਂ ਮੌਕੇ ਤੇ ਆਉਂਦੀ ਹੈ ਤਾਂ ਫੋਰੈਂਸਿਕ ਟੀਮ ਵੱਲੋਂ ਜਾਂਚ ਕੀਤੀ ਜਾਂਦੀ ਹੈ, ਟੈਸਟ ਕੀਤੇ ਜਾਂਦੇ ਨੇ, DNA test ਕੀਤਾ ਜਾਂਦਾ, ਤਾਂ ਪਤਾ ਲੱਗਦਾ ਵੀ ਇਹ ਜਿਹੜਾ ਬੱਚਾ ਸੀ ਇਹ ਕਰੀਅੰਮਾ ਦਾ ਸੀ, ਕਿਉਂਕਿ ਪੁਲਿਸ ਨੂੰ ਸ਼ੱਕ ਸੀ ਵੀ ਇਹ ਛੋਟੇ ਜਿਹੇ ਬੱਚੇ ਦੇ ਜਿਹੜੇ ਅਵਸ਼ੇਸ਼ ਮਿਲੇ ਨੇ ਤੇ ਇਹਦੀ ਪਹਿਲਾਂ ਹੀ ਰਿਪੋਰਟ ਦਰਜ ਹੈ, ਤਾਂ ਕਰੀਅੰਮਾ ਦੇ ਨਾਲ ਉਹਦੇ ਮੈਚ ਕੀਤਾ ਜਾਂਦਾ ਹੈ। ਕੱਪੜੇ ਜਿਹੜੇ ਹੁੰਦੇ ਨੇ ਉਹ ਤੋਂ ਪਤਾ ਲੱਗਦਾ ਵੀ ਜਿਸ ਦਿਨ ਇਹ ਗਾਇਬ ਹੋਇਆ ਉਸ ਦਿਨ ਉਹਨੇ ਕੱਪੜੇ ਪਾਏ ਹੋਏ ਸੀ ਜਿਹੜੇ, ਉਹਨਾਂ ਤੋਂ ਵੀ ਕਰੀਅੰਮਾ ਪਹਿਚਾਣਦੀ ਹੈ ਤੇ ਪਤਾ ਲੱਗਦਾ ਵੀ ਇਹ ਕਰੀਅੰਮਾ ਦਾ 6 ਮਹੀਨੇ ਦਾ ਬੇਟਾ ਸ਼ਿਵਲਿੰਗਈ ਹੈ। ਹੁਣ ਇਹ ਪਤਾ ਲੱਗ ਜਾਂਦਾ ਵੀ ਇਹਦੀ ਮੌਤ ਹੋ ਚੁੱਕੀ ਹੈ, ਇਹਦਾ ਕਤਲ ਹੋ ਚੁੱਕਿਆ ਹੈ। ਟਿੱਪੇ ਸਵਾਮੀ ਹੁੰਦਾ ਉਹ ਹੁਣ ਕਿੱਧਰ ਗਿਆ? ਉਹ ਜਾਂ ਤਾਂ ਇਹਨੂੰ ਮਾਰਨ ਤੋਂ ਬਾਅਦ ਕਿਤੇ ਗਾਇਬ ਹੋ ਗਿਆ ਜਾਂ ਉਹਨੇ ਆਪ ਆਤਮ ਹੱਤਿਆ ਕਿਤੇ ਕਰ ਲਈ ਹੋਵੇ। ਹੁਣ ਗਿਆ ਕਿੱਥੇ? ਪੁਲਿਸ ਉਸ ਤੋਂ ਬਾਅਦ ਉਹਨੂੰ ਫਿਰ ਲੱਭਣ ਦੀ ਕੋਸ਼ਿਸ਼ ਕਰਦੀ ਹੈ, ਫਿਰ ਬੜੇ ਜ਼ੋਰ ਸ਼ੋਰ ਦੇ ਨਾਲ ਉਹਨੂੰ ਲੱਭਿਆ ਜਾਂਦਾ ਹੈ। ਪਰ ਹੁਣ ਫਿਰ ਉੱਥੇ ਮਹੀਨੇ ਬੀਤਣੇ ਸ਼ੁਰੂ ਹੁੰਦੇ ਨੇ, ਸਾਲ ਬੀਤਦੇ ਨੇ, ਪਰ ਟਿੱਪੇ ਸਵਾਮੀ ਦਾ ਕਿਤੇ ਵੀ ਪਤਾ ਨਹੀਂ ਲੱਗਦਾ। ਜਿਹੜਾ ਟਿੱਪੇ ਸਵਾਮੀ ਹੁੰਦਾ, ਇੱਥੋਂ ਬੜੀ ਦੂਰ ਕਰਨਾਟਕ ਦੇ ਵਿੱਚ ਪਹੁੰਚਦਾ, ਹਸਨ ਜ਼ਿਲ੍ਹੇ ਦੇ ਵਿੱਚ ਪਹੁੰਚਦਾ, ਉੱਥੇ ਜਾ ਕੇ ਮਜ਼ਦੂਰੀ ਸ਼ੁਰੂ ਕਰਦਾ। ਮਜ਼ਦੂਰੀ ਕਰਦਾ, ਉਸ ਤੋਂ ਬਾਅਦ ਕਿਉਂਕਿ ਉਹ ਕਿਸਾਨ ਸੀ, ਉਸ ਤੋਂ ਬਾਅਦ ਉੱਥੇ ਠੇਕੇ ਹਿੱਸੇ ਤੇ ਲੈ ਕੇ ਜ਼ਮੀਨ ਉੱਥੇ ਖੇਤੀ ਕਰਨੀ ਸ਼ੁਰੂ ਕਰਦਾ। ਉਹਦੀ ਆਲੇ ਦੁਆਲੇ ਪਿੰਡਾਂ ਦੇ ਵਿੱਚ ਹੌਲੀ ਹੌਲੀ ਆਪਣੇ ਪਿੰਡ ਦੇ ਵਿੱਚ ਜਾਣ ਪਛਾਣ ਬਣਦੀ ਹੈ। ਉੱਥੇ ਜਿਹੜਾ ਇਹਦਾ ਵਿਹਾਰ ਹੁੰਦਾ ਬਹੁਤ ਵਧੀਆ ਹੁੰਦਾ, ਲੋਕ ਇਹਦੀ ਇੱਜ਼ਤ ਕਰਨ ਲੱਗ ਜਾਂਦੇ ਨੇ ਵੀ ਬਹੁਤ ਵਧੀਆ ਇਨਸਾਨ ਹੈ ਤੇ ਟਿੱਪੇ ਸਵਾਮੀ ਦੀ ਉੱਥੇ ਕਦਰ ਕੀਤੀ ਜਾਂਦੀ ਹੈ। ਉੱਥੇ ਇਹਦਾ ਨਾਮ ਆਪਣਾ ਜਾ ਕੇ ਬਦਲ ਕੇ ਰੱਖ ਲੈਂਦਾ ਕ੍ਰਿਸ਼ਨਾ ਗੋਂਡਾ। ਹੁਣ ਉੱਥੇ ਬਤੀਤ ਕਰਦਾ 5 ਸਾਲ, 10 ਸਾਲ, 15 ਸਾਲ ਬੀਤਦੇ ਨੇ, 20 ਸਾਲ ਬੀਤਦੇ ਨੇ। ਇਧਰੋਂ ਪਰਿਵਾਰ ਹੁਣ ਬਿਲਕੁਲ ਭੁੱਲ ਚੁੱਕਿਆ ਸੀ ਵੀ ਨਾ ਤਾਂ ਉਹਨੇ ਕਦੇ ਮਿਲਣਾ ਤੇ ਨਾ ਉਹਨੇ ਕਦੇ ਵਾਪਸ ਆਉਣਾ, ਹੋ ਸਕਦਾ ਹੁਣ ਤੱਕ ਮਰ ਵੀ ਗਿਆ ਹੋਵੇ। ਹੁਣ ਦਿਨ ਜਦੋਂ ਬੀਤਦੇ ਨੇ ਤੇ ਜਿਹੜਾ ਟਿੱਪੇ ਸਵਾਮੀ ਦਾ ਵੱਡਾ ਬੇਟਾ ਹੁੰਦਾ, ਉਹਦਾ ਵੀ ਉਸ ਸਮੇਂ ਤੱਕ ਵਿਆਹ ਹੋ ਜਾਂਦਾ, ਪਰ ਜਿਹੜਾ ਟਿੱਪੇ ਸਵਾਮੀ ਹੁੰਦਾ ਉਹ ਵਾਪਸ ਨਹੀਂ ਆਉਂਦਾ। ਇਸ ਗੱਲ ਨੂੰ 26 ਸਾਲ ਬੀਤ ਜਾਂਦੇ ਨੇ ਤੇ 26 ਸਾਲ ਬਾਅਦ ਇੱਕ ਐਸਪੀ ਆਉਂਦੀ ਹੈ ਸ਼੍ਰੀ ਸੱਤਿਆ ਸਾਈ ਜ਼ਿਲ੍ਹੇ ਦੇ ਅੰਦਰ, ਜਦੋਂ ਪੋਸਟ ਆਪਣੀ ਸੰਭਾਲਦੀ ਹੈ, ਉਹਦਾ ਨਾਮ ਹੁੰਦਾ ਵੀ ਰਤਨਾ। ਉਹ ਵੀ ਰਤਨਾ ਸਾਰੇ ਜਿਹੜੇ ਕੋਲਡ ਕੇਸ ਹੁੰਦੇ ਨੇ, ਜਿਹੜੇ ਅਣਸੁਲਝੇ ਹੁੰਦੇ ਨੇ, ਸਾਰਿਆਂ ਦੀਆਂ ਫਾਈਲਾਂ ਮੰਗਵਾਉਂਦੀ ਹੈ ਵੀ ਇਹਨਾਂ ਨੂੰ ਪਹਿਲਾਂ ਨਿਪਟਾਇਆ ਜਾਏ, ਇਹਨਾਂ ਤੇ ਕੰਮ ਕੀਤਾ ਜਾਏ। ਤੇ ਉਹਨਾਂ ਦੇ ਵਿੱਚੋਂ ਹੀ ਇੱਕ ਫਾਈਲ ਹੁੰਦੀ ਹੈ ਟਿੱਪੇ ਸਵਾਮੀ ਦੀ ਤੇ ਦੋ ਇੰਸਪੈਕਟਰਾਂ ਦੀ ਡਿਊਟੀ ਲਾਈ ਜਾਂਦੀ ਹੈ ਵੀ ਇਹ ਟਿੱਪੇ ਸਵਾਮੀ ਅੱਜ ਤੱਕ ਨਹੀਂ ਮਿਲਿਆ, ਜਾਂ ਤਾਂ ਟਿੱਪੇ ਸਵਾਮੀ ਮਿਲਣਾ ਚਾਹੀਦਾ, ਇਹਨੂੰ ਹਾਜ਼ਰ ਕਰੋ, ਜਾਂ ਜੇ ਮਰ ਚੁੱਕਿਆ ਤਾਂ ਉਹਦੇ ਮਰਨ ਦੇ ਸਬੂਤ ਪੇਸ਼ ਕੀਤੇ ਜਾਣ, ਪਰ ਇਹ ਕਿਸੇ ਤਰੀਕੇ ਵੀ ਇਹ ਕੇਸ ਜਿਹੜਾ ਹੱਲ ਕੀਤਾ ਜਾਏ। ਹੁਣ ਦੋ ਇੰਸਪੈਕਟਰ ਜਿਹੜੇ ਹੁੰਦੇ ਨੇ ਉਹ ਫੇਰ ਦੁਬਾਰਾ ਇਹਦੀ ਇਨਵੈਸਟੀਗੇਸ਼ਨ ਤੇ ਲੱਗ ਜਾਂਦੇ ਨੇ, ਹਾਲਾਂਕਿ ਉਹਨਾਂ ਨੂੰ ਹੁੰਦਾ ਵੀ ਜਿਹੜਾ ਉਦੋਂ ਨਹੀਂ ਮਿਲਿਆ, ਹੁਣ 26 ਸਾਲ ਬਾਅਦ ਉਹ ਕਿਸ ਹਾਲਾਤ ਦੇ ਵਿੱਚ ਹੋਏਗਾ, ਕਿਵੇਂ ਹੋਏਗਾ, ਚਿਹਰੇ ਬਦਲ ਗਏ ਹੋਣਗੇ ਤੇ ਕਿੱਥੇ ਹੈ, ਮਿਲਣਾ ਬਹੁਤ ਮੁਸ਼ਕਲ ਹੈ। ਪਰ ਫਿਰ ਵੀ ਹੁਣ ਐਸਪੀ ਸਾਹਿਬ ਦਾ ਹੁਕਮ ਸੀ ਤੇ ਜਿਹੜੇ ਇੰਸਪੈਕਟਰ ਸੀ ਉਹ ਲੱਭਣਾ ਸ਼ੁਰੂ ਕਰਦੇ ਨੇ ਤੇ ਪਿੰਡ ਦੇ ਵਿੱਚ ਵੀ ਆਪਣੇ ਮੁਖਬਰ ਫੈਲਾਏ ਜਾਂਦੇ ਨੇ ਆਲੇ ਦੁਆਲੇ। ਹੁਣ ਜਦੋਂ ਲੱਭਣਾ ਸ਼ੁਰੂ ਕੀਤਾ ਜਾਂਦਾ, ਪੂਰੇ ਆਂਧਰਾ ਦੇ ਵਿੱਚ ਉਹਦੀਆਂ ਫੋਟੋਆਂ ਪੁਰਾਣੀਆਂ ਜਿਹੜੀਆਂ ਸੀ ਉਹ ਭੇਜੀਆਂ ਜਾਂਦੀਆਂ ਨੇ ਹਰੇਕ ਥਾਣੇ ਦੇ ਵਿੱਚ, ਪਰ ਟਿੱਪੇ ਸਵਾਮੀ ਦਾ ਕਿਤੇ ਵੀ ਪਤਾ ਨਹੀਂ ਲੱਗਦਾ। ਫਿਰ ਇੱਕ ਦਿਨ ਪੁਲਿਸ ਨੂੰ ਇੱਕ ਮੁਖਬਰ ਵੱਲੋਂ ਸੂਚਨਾ ਦਿੱਤੀ ਜਾਂਦੀ ਹੈ ਵੀ ਜਿਹੜਾ ਟਿੱਪੇ ਸਵਾਮੀ ਹੈ ਉਹ ਜਿਉਂਦਾ ਹੈ। ਪਤਾ ਲੱਗਦਾ ਵੀ ਉਹਦੇ ਭਣੇਵੇਂ ਦਾ ਵਿਆਹ ਸੀ, ਉਹਦੀ ਭੈਣ ਦੇ ਬੇਟੇ ਦਾ ਵਿਆਹ ਸੀ ਤੇ ਉਹ ਇੱਕ ਕਾਰਡ ਭੇਜਦਾ ਨਾਲ ਦੇ ਪਿੰਡ ਦੇ ਆਪਣੇ ਇੱਕ ਦੋਸਤ ਨੂੰ ਵੀ ਤੂੰ ਵਿਆਹ ਤੇ ਜ਼ਰੂਰ ਆਉਣਾ। ਹੁਣ ਜਦੋਂ ਕਾਰਡ ਦਾ ਪਤਾ ਲੱਗਦਾ ਮੁਖਬਰ ਨੂੰ ਤਾਂ ਫਿਰ ਪੁਲਿਸ ਹੁੰਦੀ ਹੈ ਉਹ ਸਿਵਲ ਡਰੈਸ ਦੇ ਵਿੱਚ ਉਸ ਬੰਦੇ ਨੂੰ ਜਾ ਕੇ ਮਿਲਦੀ ਹੈ ਵੀ ਕਿਸੇ ਵੀ ਤਰੀਕੇ ਟਿੱਪੇ ਸਵਾਮੀ ਨੂੰ ਜਿਹੜਾ ਸ਼ੱਕ ਨਾ ਹੋਵੇ ਵੀ ਪੁਲਿਸ ਉਹਨੂੰ ਲੱਭ ਰਹੀ ਹੈ ਜਾਂ ਪੁਲਿਸ ਉੱਥੇ ਤੱਕ ਪਹੁੰਚ ਚੁੱਕੀ ਹੈ, ਹੋ ਸਕਦਾ ਜੇ ਹੁਣ ਗਾਇਬ ਹੋਇਆ ਤਾਂ ਕਦੇ ਮਿਲੇ ਹੀ ਨਾ। ਫਿਰ ਉਹਦੇ ਨਾਲ ਰਾਬਤਾ ਕੀਤਾ ਜਾਂਦਾ ਤੇ ਉਹ ਦੋਸਤ ਤੋਂ ਪੁੱਛਿਆ ਜਾਂਦਾ, ਉਹਦਾ ਕਹਿਣਾ ਹੁੰਦਾ ਵੀ ਪਹਿਲਾਂ ਤਾਂ ਮੇਰੀ ਟੱਚ ਦੇ ਵਿੱਚ ਨਹੀਂ ਸੀ, ਪਰ ਆਹ ਕਾਰਡ ਉਹਦੇ ਵੱਲੋਂ ਮੈਨੂੰ ਆਇਆ ਵੀ ਵਿਆਹ ਤੇ ਮੈਂ ਵੀ ਆ ਰਿਹਾ ਤੇ ਤੂੰ ਵਿਆਹ ਤੇ ਤੂੰ ਵੀ ਆ।
ਹੁਣ ਇਹ ਗੱਲ ਦਾ ਜਦੋਂ ਪਤਾ ਲੱਗਦਾ ਤਾਂ ਫਿਰ ਪੁਲਿਸ ਘਰਦਿਆਂ ਨਾਲ ਰਾਬਤਾ ਕਾਇਮ ਕੀਤਾ ਜਾਂਦਾ ਤੇ ਘਰਦਿਆਂ ਨੂੰ ਵੀ ਇਸ ਤਰੀਕੇ ਮਿਲਿਆ ਜਾਂਦਾ ਵੀ ਕਿਸੇ ਨੂੰ ਇਹ ਸ਼ੱਕ ਨਾ ਹੋਵੇ ਵੀ ਪੁਲਿਸ ਇਹਨਾਂ ਨੂੰ ਮਿਲਣ ਆਈ ਸੀ ਜਾਂ ਪੁਲਿਸ ਇਹਨਾਂ ਨੂੰ ਥਾਣੇ ਲੈ ਕੇ ਗਈ ਹੈ। ਤੇ ਉਹਨਾਂ ਨੂੰ ਬਹਾਨੇ ਦੇ ਨਾਲ ਥਾਣੇ ਬੁਲਾਇਆ ਜਾਂਦਾ। ਉੱਥੇ ਉਹਨਾਂ ਨਾਲ ਸਖਤੀ ਨਾਲ ਜਦੋਂ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਪਤਾ ਲੱਗਦਾ ਵੀ ਟਿੱਪੇ ਸਵਾਮੀ ਕੁਝ ਸਮੇਂ ਪਹਿਲਾਂ ਤੋਂ ਘਰਦਿਆਂ ਦੇ ਟੱਚ ਦੇ ਵਿੱਚ ਆਉਂਦਾ। ਜਿਹੜਾ ਟਿੱਪੇ ਸਵਾਮੀ ਹੁੰਦਾ, ਉਹ ਘਰਦਿਆਂ ਨੂੰ ਇਹ ਨਹੀਂ ਦੱਸਦਾ ਵੀ ਉਹ ਰਹਿੰਦਾ ਕਿੱਥੇ ਹੈ ਤੇ ਕੀ ਕੁਝ ਕਰਦਾ, ਉਹ ਇਸ ਦੇ ਬਾਰੇ ਕੁਝ ਨਹੀਂ ਦੱਸਦਾ, ਪਰ ਘਰਦਿਆਂ ਨੂੰ ਇੰਨਾ ਜ਼ਰੂਰ ਪਤਾ ਲੱਗਦਾ ਵੀ ਉਹ ਜਿਉਂਦਾ ਤੇ ਠੀਕ ਠਾਕ ਹੈ। ਹੁਣ ਜਦੋਂ ਇਹ ਪਤਾ ਲੱਗਦਾ ਤੇ ਇਹ ਵੀ ਪਤਾ ਲੱਗਦਾ ਵੀ ਉਹ ਵਿਆਹ ਦੇ ਵਿੱਚ ਜ਼ਰੂਰ ਆਏਗਾ, ਤੇ ਇਸੇ ਕਰਕੇ ਜਿਹੜੀ ਪੁਲਿਸ ਆ ਉਹ ਘੇਰਾਬੰਦੀ ਕਰਦੀ ਹੈ। ਘੇਰਾਬੰਦੀ ਕਰਕੇ ਫਿਰ ਉਹਨੂੰ ਫੜਿਆ ਜਾਂਦਾ। 26 ਸਾਲ ਜਿਹੜਾ ਟਿੱਪੇ ਸਵਾਮੀ ਹੁੰਦਾ, ਆਪਣੇ 6 ਮਹੀਨੇ ਦੇ ਬੱਚੇ ਨੂੰ ਮਾਰ ਕੇ ਕਰਨਾਟਕਾ ਦੇ ਵਿੱਚ ਇੱਕ ਪਿੰਡ ਦੇ ਵਿੱਚ ਜਾ ਕੇ ਉੱਥੇ ਖੇਤੀਬਾੜੀ ਕਰਦਾ ਰਹਿੰਦਾ, ਆਪਣੇ ਪਰਿਵਾਰ ਤੋਂ, ਆਪਣੇ ਰਿਸ਼ਤੇਦਾਰੀਆਂ ਤੋਂ ਦੂਰ। ਉਸ ਤੋਂ ਬਾਅਦ ਇੱਕ ਵਿਆਹ ਦੇ ਵਿੱਚ ਸ਼ਾਮਲ ਹੋਣ ਲਈ, ਪਰ ਉਹਦਾ ਜਿਹੜਾ ਦੂਜਾ ਹੋਰ ਮੇਨ ਕਾਰਨ ਸੀ ਵਾਪਸ ਆਉਣ ਦਾ, ਆਪਣੀ ਜ਼ਮੀਨ ਆਪਣੇ ਨਾਮ ਕਰਾ ਕੇ ਉਹਨੂੰ ਵੇਚਣ ਦਾ, ਕਿਉਂਕਿ ਉਹਨੂੰ ਇਹ ਲੱਗਦਾ ਸੀ ਵੀ ਹੁਣ ਤੱਕ ਜਿਹੜੇ ਸਾਰੇ ਨੇ ਉਹ ਭੁੱਲ ਚੁੱਕੇ ਹੋਣਗੇ ਤੇ ਮੇਰੀ ਜਿਹੜੀ ਭੈਣ ਹੈ ਉਹ ਕਦੇ ਵੀ ਕਿਸੇ ਨੂੰ ਨਹੀਂ ਦੱਸੇਗੀ। ਪਰ ਜਿਹੜੀ ਭੈਣ ਤੇ ਜੀਜਾ ਹੁੰਦੇ ਨੇ ਉਹ ਕਰੀਅਮਾ ਦੇ ਟੱਚ ਦੇ ਵਿੱਚ ਵੀ ਹੁੰਦੇ ਨੇ, ਕਿਉਂਕਿ ਜਿਹੜਾ ਟਿੱਪੇ ਸਵਾਮੀ ਸੀ ਉਹ ਤੇ ਗਲਤ ਸ਼ੱਕ ਕਰਦਾ ਸੀ। ਇਸ ਕਰਕੇ ਉਹ ਵੀ ਸਾਰੀ ਜ਼ਿੰਦਗੀ ਕਰੀਅਮਾ ਦਾ ਸਾਥ ਦਿੰਦੇ ਨੇ। ਜਦੋਂ ਇਹ ਚਲਾ ਜਾਂਦਾ, 26 ਸਾਲ ਉਹਨੂੰ ਸੰਭਾਲ ਕੇ ਵੀ ਰੱਖਦੇ। ਹੁਣ ਇੱਕ ਵਿਆਹ ਦੇ ਵਿੱਚ ਸ਼ਾਮਲ ਹੋਣ ਲਈ ਤੇ ਫਿਰ ਕਿਤੇ ਨਾ ਕਿਤੇ ਜ਼ਮੀਨ ਦਾ ਜਿਹੜਾ ਲਾਲਚ ਸੀ ਉਹ ਮਨ ਦੇ ਵਿੱਚ ਜਾਗਿਆ, ਤੇ ਉਹਦੇ ਕਰਕੇ 26 ਸਾਲ ਬਾਅਦ ਜਿਹੜਾ ਟਿੱਪੇ ਸਵਾਮੀ ਆ ਉਹ ਪਿੰਡ ਦੇ ਵਿੱਚ ਦਾਖਲ ਹੁੰਦਾ ਤੇ ਉਦੋਂ ਬਾਅਦ ਉਹ ਪੁਲਿਸ ਦੇ ਕਬਜ਼ੇ ਦੇ ਵਿੱਚ ਹੁੰਦਾ। ਉਦੋਂ ਬਾਅਦ ਉਹਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਜੇਲ੍ਹ ਭੇਜਿਆ ਜਾਂਦਾ ਤੇ ਉਹਦੇ ਤੇ ਆਪਣੇ ਹੀ ਬੇਟੇ ਨੂੰ ਕਤਲ ਕਰਨ ਦਾ ਇਲਜ਼ਾਮ ਲੱਗਦਾ। ਆਪਣੇ ਬੇਟੇ ਨੂੰ ਉਹਨੇ ਕਤਲ ਕੀਤਾ ਹੁੰਦਾ। ਉਹ ਕਹਿੰਦਾ ਵੀ ਮੈਨੂੰ ਇਹਦੇ ਨਾਲ ਇੰਨੀ ਜ਼ਿਆਦਾ ਨਫ਼ਰਤ ਸੀ, ਮੈਨੂੰ ਲੱਗਦਾ ਸੀ ਵੀ ਇਹ ਮੇਰਾ ਬੱਚਾ ਨਹੀਂ, ਤੇ ਇਸੇ ਦੇ ਕਰਕੇ ਉਹਨੂੰ ਉਹ ਮਾਰਦਾ। ਹੁਣ ਕਈਆਂ ਦਾ ਸੋਚਣਾ ਇਹ ਵੀ ਹੋਏਗਾ ਵੀ 26 ਸਾਲ ਜ਼ਿੰਦਗੀ ਦੇ ਕੱਢ ਤੇ, ਜੇ ਉਹ ਨਾ ਵਾਪਸ ਆਉਂਦਾ, ਨਾ ਕੰਟੈਕਟ ਕਰਦਾ, ਤੇ ਹੋ ਸਕਦਾ ਉਹ ਸਾਰੀ ਜ਼ਿੰਦਗੀ ਫੜਿਆ ਨਾ ਜਾਂਦਾ ਜਾਂ ਆਪਣੀ ਜ਼ਿੰਦਗੀ ਆਰਾਮ ਨਾਲ ਬਤੀਤ ਕਰ ਸਕਦਾ ਸੀ। ਪਰ ਜਿਹੜਾ ਪਾਪ ਕੀਤਾ ਸੀ ਉਹ ਪਾਪ ਕਦੇ ਵੀ ਲੁਕਿਆ ਨਹੀਂ ਰਹਿ ਸਕਦਾ। ਪਾਪ ਨੇ ਇੱਕ ਨਾ ਇੱਕ ਦਿਨ ਬੋਲਣਾ ਹੀ ਹੁੰਦਾ। ਜਿਹੜਾ ਉਹਨੇ ਜ਼ੁਲਮ ਕੀਤਾ ਸੀ ਉਹ ਅਖੀਰ ਬਾਹਰ ਆਉਣਾ ਹੀ ਸੀ, ਤੇ ਅਖੀਰ 26 ਸਾਲ ਬਾਅਦ ਉਹ ਪੁਲਿਸ ਦੀ ਗ੍ਰਿਫਤ ਦੇ ਵਿੱਚ ਆਉਂਦਾ। ਇੱਕ ਸ਼ੱਕ ਕਰਕੇ ਸਾਰੀ ਜ਼ਿੰਦਗੀ ਆਪਣੀ ਤੇ ਆਪਣੇ ਪਰਿਵਾਰ ਦੀ ਉਸ ਬੰਦੇ ਨੇ ਬਰਬਾਦ ਕੀਤੀ, ਆਪਣੇ ਬੱਚੇ ਦਾ ਕਤਲ ਕੀਤਾ ਤੇ ਪਰਿਵਾਰ ਤੋਂ ਦੂਰ ਰਿਹਾ। ਹੁਣ ਪਰਿਵਾਰ ਦੇ ਵੀ ਪਿੱਛੋਂ ਹਾਲਾਤ ਆਪਾਂ ਸੋਚ ਹੀ ਸਕਦੇ ਹਾਂ ਵੀ ਕਿਵੇਂ ਦੇ ਰਹੇ ਹੋਣਗੇ, ਇੱਕ ਇਕੱਲੀ ਜਨਾਨੀ ਵਾਸਤੇ ਆਪਣੇ ਬੱਚੇ ਨੂੰ ਪਾਲਣਾ ਤੇ ਸਾਰਾ ਕੁਝ ਸੰਭਾਲਣਾ। ਜਿਹੜੇ ਰਿਸ਼ਤੇ ਤੁਹਾਡੇ ਨਾਲ ਜੁੜੇ ਨੇ, ਮਾਂ ਬਾਪ, ਪਤੀ ਪਤਨੀ, ਭੈਣ ਭਰਾ, ਹਮੇਸ਼ਾ ਉਸ ਰਿਸ਼ਤੇ ਦੀ ਕਦਰ ਕਰੋ। ਉਹਨਾਂ ਦੀ ਕਦਰ ਕਰੋਗੇ, ਜ਼ਿੰਦਗੀ ਦੇ ਵਿੱਚ ਹਮੇਸ਼ਾ ਖੁਸ਼ ਰਹੋਗੇ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਸਤਰਕ ਰਹੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।